ਸੋਰਠ ਮਹੱਲਾ ਪੰਜਵਾਂ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਈ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਈ। ਸੰਤ ਸਾਚੀ ਸਰਨ ਸੁਆਮੀ, ਜੀ ਜੰਤ ਸਭ ਹਾਥ ਤਿਸੈ ਕੈ। ਸੋ ਪ੍ਰਭ ਅੰਤਰਜਾਮੀ। ਰਹਾਉ। ਕਰਤਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 627 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸੋਰਠ ਰਾਗ ਅੰਦਰ ਹੈ। ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮਹਾਰਾਜ ਜੀ ਕਹਿੰਦੇ ਨੇ, ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਗੁਰਬਾਣੀ ਗੁਰੂ ਨਾਲ ਮਿਲ ਕੇ ਪ੍ਰਭੂ ਨੂੰ ਯਾਦ ਕੀਤਾ। ਚਿਤਾਰਿਆ ਦਾ ਮਤਲਬ ਉਹਨੂੰ ਚੇਤੇ ਕੀਤਾ, ਯਾਦ ਕੀਤਾ ਕਹਿ ਲਓ। ਕਾਰਜ ਸਭ ਸਵਾਰਿਆ, ਆਪਣੇ ਜੀਵਨ ਮਨੋਰਥ ਵਾਲਾ ਕਾਰਜ ਸਾਰਾ ਸਵਾਰ ਲਿਆ। ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਏ। ਕਿਸੇ ਵਾਸਤੇ ਕੋਈ ਮੰਦੀ ਭਾਵਨਾ ਨਹੀਂ, ਕੋਈ ਮਾੜੀ ਭਾਵਨਾ ਨਹੀਂ ਮਨ ਵਿੱਚ ਰਹਿੰਦੀ ਫਿਰ। ਤੇ ਸਭ ਜੈ ਜੈਕਾਰ ਸੁਣਾਏ। ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦੀ ਜੈ ਜੈਕਾਰ ਹੀ ਸੁਣਾਉਂਦੇ ਨੇ ਗੁਰੂ ਦੇ ਪਿਆਰੇ, ਜਿਹੜੇ ਗੁਰੂ ਨਾਲ ਮਿਲ ਕੇ ਪ੍ਰਭੂ ਪਰਮਾਤਮਾ ਨੂੰ ਯਾਦ ਕਰਦੇ ਹਨ। ਆਪਣੇ ਜੀਵਨ ਵਾਲੇ ਕਾਰਜ ਸਵਾਰ ਲੈਂਦੇ ਹਨ ਤੇ ਕਿਸੇ ਨੂੰ ਕੋਈ ਮੰਦਾ ਨਹੀਂ ਕਹਿੰਦੇ, ਕਿਸੇ ਨੂੰ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਬਿਰਤੀ ਬਣ ਜਾਂਦੀ ਆ ਮਨੁੱਖ ਦੀ ਫਿਰ। ਕਿਸੇ ਨੂੰ ਮੰਦਾ ਨਹੀਂ ਕਹਿੰਦੇ, ਕਿਸੇ ਦਾ ਕੋਈ ਔਗਣ ਨਹੀਂ ਵੇਖਦੇ। ਗੁਰੂ ਦੇ ਪਿਆਰੇ ਸਭ ਨੂੰ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੀ ਸੁਣਾਉਂਦੇ ਤੇ ਸੁਣਦੇ ਨੇ। ਸੰਤ ਸਾਚੀ ਸਰਨ ਸੁਆਮੀ। ਹੇ ਸੰਤ ਜੀ, ਹੇ ਗੁਰੂ ਜੀ, ਆਪ ਜੀ ਦੀ ਸੱਚੀ ਸੰਗਤ ਵਿੱਚ ਰਿਹਾਂ ਹੀ ਪ੍ਰਭੂ ਪਰਮਾਤਮਾ ਦੀ ਸ਼ਰਨ ਪ੍ਰਾਪਤ ਹੁੰਦੀ ਹੈ। ਜੀ ਜੰਤ ਸਭ ਹਾਥ ਤਿਸ ਕੇ, ਸਾਰੇ ਜੀ ਜੰਤ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਹੈ। ਸੋ ਪ੍ਰਭ ਅੰਤਰਜਾਮੀ, ਸਾਰੇ ਜੀਵਾਂ ਦੀ ਪ੍ਰਭੂ ਪਰਮਾਤਮਾ ਅੰਦਰ ਦੀ ਜਾਣਦਾ ਹੈ। ਰਹਾਉ। ਕਰਤੱਵ ਸਭ ਸਵਾਰੇ, ਸਾਰੇ ਕਾਰਜ ਸਵਰ ਗਏ। ਪ੍ਰਭ ਆਪਣਾ ਬਿਰਦ ਸਮਾਰੇ, ਪ੍ਰਭੂ ਪਰਮਾਤਮਾ ਆਪਣੇ ਬਣਾਏ ਹੋਏ ਜੀਵਾਂ ਨੂੰ, ਆਪਣੇ ਪੈਦਾ ਕੀਤੇ ਹੋਏ ਜੀਵਾਂ ਨੂੰ ਸਾਂਭ ਸੰਭਾਲ ਕਰਦਾ ਹੈ, ਆਪਣੇ ਬਿਰਦ ਦੀ ਸੰਭਾਲ ਕਰਦਾ ਹੈ। ਪਤਿਤ ਪਾਵਨ ਪ੍ਰਭ ਨਾਮ, ਸਾਨੂੰ ਪਤਿਤਾਂ ਨੂੰ ਪਵਿੱਤਰ ਕਰਨ ਵਾਲਾ ਪ੍ਰਭੂ ਪਰਮਾਤਮਾ ਦਾ ਨਾਮ ਹੈ। ਮਹਾਰਾਜ ਕਹਿੰਦੇ, ਜਨ ਨਾਨਕ ਸਦ ਕੁਰਬਾਨ। ਮਹਾਰਾਜ ਕਹਿੰਦੇ ਅਸੀਂ ਉਹਨਾਂ ਤੋਂ ਕੁਰਬਾਨ ਆ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦੇ ਨੇ। ਜਿਹੜਾ ਪ੍ਰਭੂ ਪਰਮਾਤਮਾ ਸਾਨੂੰ ਪਤਿਤਾਂ ਨੂੰ ਪਵਿੱਤਰ ਕਰਦਾ ਹੈ, ਮਹਾਰਾਜ ਕਹਿੰਦੇ ਅਸੀਂ ਸਦਾ ਉਸ ਤੋਂ ਕੁਰਬਾਨ ਹਾਂ। ਜੋ ਗੁਰੂ ਦੀ ਕਿਰਪਾ ਸਦਕਾ ਆਪਾਂ ਲੜੀਵਾਰ ਕਰਦੇ ਹਾਂ, ਉਹ ਪਾਵਨ ਪਵਿੱਤਰ ਅੰਗ 805 ਤੇ ਆ, ਜੋ ਅਰਥਾਂ ਸਮੇਤ ਆ ਜੀ। ਜੋ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਮੁਤਾਬਕ ਆਪਾਂ 627 ਤੇ ਸ਼ਬਦ ਸੁਭਾਏਮਾਨ ਸ਼ਬਦ ਪੜ੍ਹਿਆ। ਜੋ ਆਹ ਅਰਥਾਂ ਸਮੇਤ ਗੁਰਬਾਣੀ ਐਪ ਹੈ ਪ੍ਰੋਫੈਸਰ ਸਾਹਿਬ ਸਿੰਘ ਵਾਲਾ, ਉਹਦੇ ਮੁਤਾਬਕ ਅੱਜ ਆਪਾਂ ਸ਼ਬਦ ਪੜ੍ਹ ਰਹੇ ਹਾਂ 508 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ। ਇਹ ਵੀ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਹੀ ਸ਼ਬਦ ਆ। ਗੂਜਰੀ ਮਹੱਲਾ ਪੰਜਵਾਂ ਘਰ ਚੌਥਾ, ਰਾਗ ਗੁਜਰੀ ਘਰ ਚੌਥਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ। ਇਹ ਆਪਾਂ ਰੋਜ਼ ਹੀ ਗੱਲ ਕਰਦੇ ਹਾਂ। ਨਾਥ ਨਰ ਹਰ ਦੀਨ ਬਾਂਧਵ ਪਤਿਤ ਪਾਵਨ ਦੇਵ। ਇਸ ਸ਼ਬਦ ਵਿੱਚ ਵੀ ਮਹਾਰਾਜ ਨੇ ਦੱਸਿਆ, ਹੇ ਜਗਤ ਦੇ ਮਾਲਕ, ਹੇ ਨਰ ਹਰ, ਹੇ ਦੀਨਾਂ ਤੇ ਸਹਾਈ, ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ, ਹੇ ਚਾਨਣ ਸਰੂਪ, ਭੈ ਤਰਾਸ ਨਾਸ ਕਿਰਪਾਲ, ਗੁਣ ਨਿਧ ਸਫਲ ਸੁਆਮੀ ਸੇਵ। ਹੇ ਸਾਰੇ ਡਰਾਂ ਸਹਿਮਾਂ ਦੇ ਨਾਸ ਕਰਨ ਵਾਲੇ, ਹੇ ਕਿਰਪਾਲ, ਹੇ ਗੁਣਾਂ ਦੇ ਖਜ਼ਾਨੇ, ਹੇ ਸੁਆਮੀ, ਤੇਰੀ ਸੇਵਾ ਭਗਤੀ ਜੀਵਨ ਨੂੰ ਕਾਮਯਾਬ ਬਣਾ ਦਿੰਦੀ ਹੈ। ਹਰ ਗੋਪਾਲ ਗੁਰ ਗੋਬਿੰਦ, ਚਰਨ ਸ਼ਰਨ ਦਿਆਲ ਕੇਸ਼ਵ ਤਾਰ ਜਗ ਭਵ ਸਿੱਧ। ਹੇ ਹਰੀ, ਹੇ ਗੋਪਾਲ, ਹੇ ਗੁਰ ਗੋਬਿੰਦ, ਹੇ ਦਿਆਲ, ਹੇ ਕੇਸ਼ਵ ਪਰਮਾਤਮਾ, ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ ਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਕਾਮ ਕ੍ਰੋਧ ਹਰਨ ਮਦ ਮੋਹ, ਦਹਨ ਮੁਰਾਰ ਮਨ ਮੁਕਰੰਦ। ਹੇ ਕਾਮ ਕ੍ਰੋਧ ਨੂੰ ਦੂਰ ਕਰਨ ਵਾਲੇ, ਹੇ ਮੋਹ ਦੇ ਨਸ਼ੇ ਨੂੰ ਸਾੜਨ ਵਾਲੇ, ਹੇ ਮਨ ਨੂੰ ਜੀਵਨ ਸੁਗੰਧੀ ਦੇਣ ਵਾਲੇ ਮੁਰਾਰੀ ਪ੍ਰਭੂ, ਜਨਮ ਮਰਨ ਨਿਵਾਰ ਧਰਨੀ ਧਰ, ਪਤ ਰਾਖ ਪਰਮਾਨੰਦ। ਹੇ ਜਨਮ ਮਰਨ ਦਾ ਗੇੜ ਮੁਕਾ ਦੇ, ਮੇਰਾ ਜਨਮ ਮਰਨ ਦਾ ਗੇੜ ਮੁਕਾ ਦੇ ਵਾਹਿਗੁਰੂ। ਹੇ ਧਰਤੀ ਦੇ ਆਸਰੇ, ਜਗਤ ਦੇ ਵਿਕਾਰਾਂ ਵਿੱਚੋਂ ਮੇਰੀ ਲਾਜ ਰੱਖ। ਹੇ ਸਭ ਤੋਂ ਸ੍ਰੇਸ਼ਟ ਆਨੰਦ ਦੇ ਮਾਲਕ ਪ੍ਰਭੂ, ਮਿਹਰ ਕਰ। ਜਲਤ ਅਨਕ ਤਰੰਗ ਮਾਇਆ, ਗੁਰ ਗਿਆਨ ਹਰ ਰਿਦ ਮੰਤ। ਹੇ ਹਰੀ, ਮਾਇਆ ਅੱਗ ਦੀਆਂ ਬੇਅੰਤ ਲਹਿਰਾਂ ਵਿੱਚੋਂ, ਹੇ ਵਾਹਿਗੁਰੂ, ਹੇ ਹਰੀ, ਮਾਇਆ ਅੱਗ ਦੀਆਂ ਬੇਅੰਤ ਲਹਿਰਾਂ ਵਿੱਚ ਸੜ ਰਹੇ ਜੀਵ ਦੇ ਹਿਰਦੇ ਵਿੱਚ ਗੁਰੂ ਦੇ ਗਿਆਨ ਦਾ ਮੰਤਰ ਟਿਕਾ। ਛੇਦ ਅਹੁਬਿਧ ਕਰਨਾ ਮੈਂ ਚਿਤ ਮੇਟ ਪੁਰਖ ਅਨੰਤ। ਛੇਦ ਅਹੁਬਿਧ ਕਰਨਾ ਮੈਂ ਚਿੱਤ ਮੇਟ ਪੁਰਖ ਅਨੰਤ। ਸਾਡੀ ਹਉਮੈ ਦੂਰ ਕਰ, ਹੇ ਤਰਸ ਸਰੂਪ ਹਰੀ, ਤੇ ਚਿੰਤਾ ਦੇ ਹੇ ਸਰਬ ਵਿਆਪਕ ਬੇਅੰਤ ਪ੍ਰਭੂ, ਮਿਹਰ ਬਖਸ਼, ਕਿਰਪਾ ਕਰਕੇ ਸਾਨੂੰ ਸੰਸਾਰ ਸਮੁੰਦਰ ਵਿਕਾਰਾਂ ਵਿੱਚੋਂ ਨਿਕਾਲ ਤੇ ਆਪਣੇ ਚਰਨਾਂ ਨਾਲ ਜੋੜ ਲੈ ਵਾਹਿਗੁਰੂ। ਸਿਮਰ ਸਮਰੱਥ ਪਲ ਮਹੂਰਤ, ਪ੍ਰਭ ਧਿਆਨ ਸਹਿਜ ਸਮਾਧ। ਹੇ ਸਮਰੱਥ ਪ੍ਰਭੂ, ਹਰ ਪਲ ਹਰ ਘੜੀ ਤੇਰਾ ਨਾਮ ਸਿਮਰ ਕੇ ਮੈਂ ਆਪਣੀ ਸੁਰਤ ਆਤਮ ਅਡੋਲਤਾ ਦੀ ਸਮਾਧੀ ਵਿੱਚ ਜੋੜੀ ਰੱਖਾਂ। ਇਹ ਕਿਰਪਾ ਕਰ ਦੇ ਦਾਤਾ ਜੀ। ਦੀਨ ਦਿਆਲ ਪ੍ਰਸੰਨ ਪੂਰਨ, ਜਾਚੀਏ ਰਜ ਸਾਧ।
ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਸਦਾ ਖਿੜੇ ਰਹਿਣ ਵਾਲੇ ਸਰਬ ਵਿਆਪਕ, ਤੇਰੇ ਦਰ ਤੋਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਹੀ ਸਦਾ ਮੰਗਣੀ ਚਾਹੀਦੀ ਹੈ। ਮੋਹ ਮਿਥੁਨ ਦੁਰੰਤ ਆਸਾ ਬਾਸਨਾ ਬੇਕਾਰ। ਹੇ ਹਰੀ, ਹੇ ਨਿਰੰਕਾਰ, ਮੈਨੂੰ ਸੰਸਾਰ ਸਮੁੰਦਰ ਤੋਂ ਬਚਾ ਲੈ, ਮੇਰੇ ਮਨ ਤੋਂ ਭਟਕਣਾ ਦੂਰ ਕਰ ਦੇ। ਰਖ ਧਰਮ ਭਰਮ ਬਿਦਾਰ ਮਨ ਤੇ, ਉਧਰ ਹਰ ਨਿਰੰਕਾਰ। ਹੇ ਹਰੀ, ਝੂਠੇ ਮੋਹ ਤੋਂ, ਭੈੜੇ ਅੰਤ ਵਾਲੀ ਆਸਾ ਤੋਂ, ਵਿਕਾਰਾਂ ਦੀਆਂ ਵਾਸਨਾ ਤੋਂ ਮੇਰੀ ਲਾਜ ਰੱਖ ਲੈ। ਧਨਾਢ ਆਢ ਭੰਡਾਰ ਹਰ, ਨਿਧ ਹੋਤ ਜਿਨਾ ਨਾ ਚੀਰ। ਹੇ ਹਰੀ, ਜਿਨ੍ਹਾਂ ਪਾਸ ਤਨ ਢੱਕਣ ਲਈ ਕੱਪੜੇ ਦੀ ਲੀਰ ਵੀ ਨਹੀਂ ਹੁੰਦੀ, ਉਹ ਤੇਰੇ ਗੁਣਾਂ ਦੇ ਖਜ਼ਾਨੇ ਪ੍ਰਾਪਤ ਕਰਕੇ ਮਾਨੋ ਧਨੀਆਂ ਦੇ ਧਨੀ ਬਣ ਜਾਂਦੇ ਹਨ। ਮੇਰੇ ਗਰੀਬ ਤੇ ਵੀ ਕਿਰਪਾ ਕਰ ਦਿਓ ਵਾਹਿਗੁਰੂ। ਖਲ ਮੁਗਧ ਮੂੜ ਕਟਾਖ ਸ੍ਰੀ ਧਰ, ਭਏ ਗੁਣ ਮਤ ਧੀਰ। ਹੇ ਲਕਸ਼ਮੀਪਤੀ, ਮਹਾਮੂਰਖ ਤੇ ਦੁਸ਼ਟ ਤੇਰੀ ਮਿਹਰ ਦੀ ਨਿਗਾਹ ਨਾਲ ਗੁਣਾਂ ਵਾਲੇ, ਉੱਚੀ ਮੱਤ ਵਾਲੇ, ਧੀਰਜ ਵਾਲੇ ਬਣ ਜਾਂਦੇ ਹਨ। ਮੇਰੇ ਵੀ ਕਮਲੇ ਜਿਹੇ ਤੇ ਕਿਰਪਾ ਕਰ ਦਿਓ ਮਹਾਰਾਜ, ਮੇਰੇ ਤੇ ਵੀ ਬਖਸ਼ ਕਿਰਪਾ ਕਰਕੇ ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਨਾਮ ਦਾ ਦਾਨ ਬਖਸ਼ੋ ਵਾਹਿਗੁਰੂ। ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿੱਧ ਪ੍ਰਤੀਤ। ਹੁਣ ਮਹਾਰਾਜ ਸਮਝਾਉਂਦੇ ਨੇ, ਹੇ ਮਨ, ਜੀਵਨ ਮੁਕਤ ਕਰਨ ਵਾਲੇ ਜਗਦੀਸ਼ ਦਾ ਨਾਮ ਜਪ, ਹਿਰਦੇ ਵਿੱਚ ਉਸ ਵਾਸਤੇ ਸ਼ਰਧਾ ਟਿਕਾ ਲੈ, ਵਿਸ਼ਵਾਸ ਰੱਖ, ਭਰੋਸਾ ਕਰ। ਉਹ ਜੀਆਂ ਤੇ ਦਇਆ ਕਰਨ ਵਾਲਾ ਹੈ। ਜੀ ਦਇਆ ਮਇਆ ਸਰਬਤਰ ਰਮਣੰ ਪਰਮ ਹੰਸ ਰੀਤ। ਜੀ ਦਇਆ ਮਇਆ ਸਰਬਤਰ ਰਮਣੰ ਪਰਮਹੰਸ ਰੀਤ। ਸਭ ਜੀਵਾਂ ਨਾਲ ਦਇਆ ਪਿਆਰ ਵਾਲਾ ਸਲੂਕ ਰੱਖ। ਪਰਮਾਤਮਾ ਨੂੰ ਸਰਬ ਵਿਆਪਕ ਜਾਣ ਉੱਚੇ ਜੀਵਨ ਵਾਲੇ ਹੰਸ ਮਨੁੱਖਾਂ ਦੀ ਇਹ ਜੀਵਨ ਜੁਗਤ ਹੈ। ਚੰਗੀ ਸੁਰਤ ਵਾਲਿਆਂ ਦੀ, ਚੰਗੀ ਬਿਰਤੀ ਵਾਲਿਆਂ ਦੀ, ਚੰਗੇ ਸੁਭਾਅ ਵਾਲਿਆਂ ਦੀ ਇਹ ਜੀਵਨ ਜੁਗਤ ਹੈ। ਨਿਮਰਤਾ ਵਿੱਚ ਰਹਿਣਾ, ਸਾਰਿਆਂ ਨਾਲ ਪਿਆਰ ਕਰਨਾ, ਦਇਆ ਕਰਨੀ, ਹਰੇਕ ਜੀਵ ਤੇ ਦਇਆ ਕਰਨੀ, ਪਰਮਾਤਮਾ ਨੂੰ ਸਰਬ ਵਿਆਪਕ ਜਾਣ ਉੱਚੇ ਜੀਵਨ ਵਾਲੇ ਹੰਸ ਮਨੁੱਖਾਂ ਦੀ ਇਹ ਜੀਵਨ ਜੁਗਤ ਹੈ। ਦੇਤ ਦਰਸ਼ਨ ਸਰਬਣ ਹਰ ਜਸ, ਚਰਨ ਨਾਮ ਉਚਾਰ, ਰਸਨ ਨਾਮ ਉਚਾਰ। ਵਾਹਿਗੁਰੂ। ਦੇਤ ਦਰਸ਼ਨ ਸਰਬਣ ਹਰ ਜਸ, ਰਸਨ ਨਾਮ ਉਚਾਰ। ਪਰਮਾਤਮਾ ਆਪ ਹੀ ਆਪਣਾ ਦਰਸ਼ਨ ਵਿਖਾਉਂਦਾ ਹੈ, ਬਖਸ਼ਦਾ ਹੈ, ਕੰਨਾਂ ਵਿੱਚ ਆਪਣੀ ਸਿਫਤ ਸਲਾਹ ਦਿੰਦਾ ਹੈ, ਜੀਭ ਨੂੰ ਆਪਣੇ ਨਾਮ ਦਾ ਉਚਾਰਨ ਦਿੰਦਾ ਹੈ। ਸਤਿਗੁਰੂ ਕਿਰਪਾ ਕਰਕੇ ਕੰਨਾਂ ਨਾਲ ਸੁਣਨ ਦਾ, ਅੱਖਾਂ ਨਾਲ ਵੇਖਣ ਦਾ, ਜੀਭ ਨਾਲ ਬੋਲਣ ਦਾ ਇਹ ਸੁਭਾਅ ਬਣਾ ਦਿੰਦਾ ਮਨੁੱਖ ਦਾ। ਜਦੋਂ ਗੁਰੂ ਦੀ ਸ਼ਰਨ ਵਿੱਚ ਰਹਿੰਦਾ, ਫਿਰ ਉਹ ਕੰਨਾਂ ਨਾਲ ਗੁਰੂ ਦੇ ਗੁਣ ਸੁਣਦਾ, ਜੀਭ ਨਾਲ ਗੁਰੂ ਨੂੰ ਗਾਉਂਦਾ, ਸਿਫਤ ਸਲਾਹ ਕਰਦਾ ਤੇ ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਦਾ। ਸਾਰਿਆਂ ਵਿੱਚ ਫਿਰ ਕਿਸੇ ਕਿਸਮ ਦੀ ਮਾੜੀ ਭਾਵਨਾ ਨਹੀਂ ਮਨ ਵਿੱਚ ਰਹਿੰਦੀ ਭਾਈ। ਅੱਗੇ ਸਤਿਗੁਰਾਂ ਨੇ ਸਮਝਾਉਣਾ ਕੀਤਾ, ਅੰਗ ਸੰਗ ਭਗਵਾਨ ਪਰਸ਼ਨ, ਪ੍ਰਭ ਨਾਨਕ ਪਤਿਤ ਉਧਾਰ। ਪ੍ਰਭੂ ਸਦਾ ਅੰਗ ਸੰਗ ਵਸਦਾ ਹੈ। ਹੇ ਨਾਨਕ ਆਖ, ਹੇ ਹਰੀ, ਤੇਰੀ ਛੋਹ ਵਿਕਾਰੀਆਂ ਦਾ ਵੀ ਪਾਰ ਉਤਾਰਾ ਕਰਨ ਵਾਲੀ ਹੈ। ਗੁਜਰੀ ਕੀ ਵਾਰ ਮਹੱਲਾ ਤੀਜਾ। ਸਿਕੰਦਰ ਬਹਿਰਾਮ ਕੀ ਵਾਰ ਕੀ ਧੁਨੀ ਗਾਉਣੀ। ਬਹਿਰਾਮ ਕੀ ਵਾਰ ਕੀ ਧੁਨੀ ਗਾਉਣੀ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸਿਕੰਦਰ ਤੇ ਬਹਿਰੀਮ ਇੱਕੋ ਕੁਲ ਵਿੱਚੋਂ ਸਨ ਤੇ ਤੁਰਨੇ ਸਿਰ ਸਨ। ਇਬਰਾਹਿਮ ਮੰਦ ਕਰਮੀ ਸੀ, ਜਿਸ ਨੇ ਇੱਕ ਵਾਰੀ ਇੱਕ ਨੌਜਵਾਨ ਬ੍ਰਾਹਮਣ ਦੀ ਨਵੀਂ ਵਿਆਹੀ ਵਹੁਟੀ ਤੇ ਮਾੜੀ ਨਜ਼ਰ ਕਰਨੀ ਸ਼ੁਰੂ ਕਰ ਦਿੱਤੀ। ਬ੍ਰਾਹਮਣ ਨੇ ਸਿਕੰਦਰ ਪਾਸ ਫਰਿਆਦ ਕੀਤੀ। ਸਿਕੰਦਰ ਤੇ ਇਬਰਾਹਿਮ ਦੋਹਾਂ ਵਿੱਚ ਟਾਕਰਾ ਹੋਇਆ। ਇਬਰਾਹਿਮ ਫੜਿਆ ਗਿਆ, ਪਰ ਜਦੋਂ ਉਹ ਆਪਣੇ ਕੀਤੇ ਤੇ ਪਛਤਾਇਆ ਤਾਂ ਸਿਕੰਦਰ ਨੇ ਉਸ ਨੂੰ ਛੱਡ ਦਿੱਤਾ। ਇਹ ਸਾਕਾ ਢਾਡੀਆਂ ਨੇ ਵਾਰ ਵਿੱਚ ਗਾਇਆ। ਉਸੇ ਹੀ ਸੁਰ ਤੇ ਗੁਰੂ ਰਾਮਦਾਸ ਜੀ ਦੀ ਇਹ ਵਾਰ ਗਾਉਣ ਲਈ ਆਗਿਆ ਹੈ। ਉਸ ਵਾਰ ਦਾ ਨਮੂਨਾ ਪਾਪੀ ਖਾਨ ਬਿਰਹਾਮ ਪਰ ਚੜ੍ਹਿਆ ਸਿਕੰਦਰ, ਭੈੜ ਦੋਹਾਂ ਦਾ ਮੱਚਿਆ ਵੱਡ ਰਣ ਦੇ ਅੰਦਰ। ਮਹਾਰਾਜ ਨੇ ਦੱਸਿਆ ਵੀ ਗੁਜਰੀ ਕੀ ਵਾਰ ਮਹੱਲਾ ਤੀਜਾ ਦਾ ਭਾਵ ਪੌੜੀ ਵਾਰ 1। ਇੱਕ ਉਹ ਵੀ ਵਕਤ ਸੀ ਜਦੋਂ ਪ੍ਰਭੂ ਆਪ ਹੀ ਸੀ, ਸ੍ਰਿਸ਼ਟੀ ਦਾ ਵਜੂਦ ਨਹੀਂ ਸੀ। ਜੰਮਣ ਤੇ ਮਰਨ ਦਾ ਨਿਯਮ ਬਣਾ ਕੇ ਪ੍ਰਭੂ ਨੇ ਆਪਣੇ ਹੁਕਮ ਵਿੱਚ ਸ੍ਰਿਸ਼ਟੀ ਰਚੀ, ਆਪਣੀ ਜੋਤ ਇਸ ਵਿੱਚ ਟਿਕਾ ਦਿੱਤੀ, ਤ੍ਰੈ ਗੁਣੀ ਮਾਇਆ ਰਚ ਕੇ ਜੀਵਾਂ ਨੂੰ ਧੰਦੇ ਵਿੱਚ ਲਾ ਦਿੱਤਾ। ਇਸ ਤ੍ਰੈਗੁਣੀ ਮਾਇਆ ਦਾ ਮੋਹ ਬਹੁਤ ਡਾਢਾ ਹੈ ਤੇ ਪਾਪਾਂ ਦਾ ਮੂਲ ਹੈ। ਜੋ ਮਨੁੱਖ ਗੁਰੂ ਸ਼ਬਦ ਦੀ ਰਾਹੀਂ ਭਗਤੀ ਕਰਦਾ ਹੈ, ਉਹ ਨਿਰਮਲ ਰਹਿੰਦਾ ਹੈ। ਇਹ ਮੋਹ ਤੋਂ ਚਤੁਰਾਈ ਨਾਲ ਬਚਾਓ ਨਹੀਂ ਹੈ। ਜੋ ਗੁਰੂ ਸ਼ਬਦ ਦੀ ਰਾਹੀਂ ਹਉਮੈ ਗਵਾਉਂਦਾ ਹੈ, ਉਹ ਪ੍ਰਭੂ ਵਿੱਚ ਮਿਲ ਜਾਂਦਾ ਹੈ। ਜੋ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਸਿਫਤ ਸਲਾਹ ਕਰਦਾ ਹੈ, ਉਹ ਪ੍ਰਭੂ ਚਰਨਾਂ ਵਿੱਚ ਅੱਪੜਦਾ ਹੈ। ਮਹਾਰਾਜ ਕਹਿੰਦੇ, ਢੰਗਾਂ ਨਾਲ ਰੱਬ ਨਹੀਂ ਮਿਲਦਾ। ਵੀ ਕੋਈ ਕਿਸੇ ਕਿਸਮ ਦਾ ਢੰਗ ਕਰਦਾ, ਕੋਈ ਕਿਵੇਂ ਕਰਦਾ ਰੱਬ ਨੂੰ ਮਿਲਣ ਦਾ। ਮਹਾਰਾਜ ਕਹਿੰਦੇ, ਢੰਗਾਂ ਨਾਲ ਰੱਬ ਨਹੀਂ ਮਿਲਦਾ। ਗੁਰ ਸ਼ਬਦ ਦੀ ਰਾਹੀਂ ਜੋ ਮਨੁੱਖ ਪ੍ਰਭੂ ਦੇ ਨਾਮ ਰੂਪ ਅੰਮ੍ਰਿਤ ਵਿੱਚ ਨਹਾਉਂਦਾ ਹੈ, ਉਸ ਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਜਿਸ ਉੱਤੇ ਮਿਹਰ ਕਰੇ, ਉਸ ਨੂੰ ਗੁਰੂ ਮਿਲਦਾ ਹੈ। ਗੁਰੂ ਦੀ ਕਿਰਪਾ ਨਾਲ ਨਿਹਚਲ ਨਾਮ ਧਨ ਮਿਲਦਾ ਹੈ। ਨਿਹਚਲ ਦਾ ਮਤਲਬ ਹੁੰਦਾ ਨਾ ਹਿੱਲਣ ਵਾਲਾ, ਸਦਾ ਟਿਕਿਆ ਰਹਿਣ ਵਾਲਾ। ਪ੍ਰਭੂ ਦੀ ਕਿਰਪਾ ਨਾਲ ਜੇ ਗੁਰੂ ਮਿਲ ਪਏ ਤਾਂ ਹਉਮੈ ਦੂਰ ਹੁੰਦੀ ਹੈ, ਤ੍ਰਿਸ਼ਨਾ ਮਿਟ ਕੇ ਮਨ ਸੁਖੀ ਹੁੰਦਾ ਹੈ ਤੇ ਗੁਰੂ ਦੇ ਸਨਮੁਖ ਹੋਇਆਂ ਕਪਟ, ਵਿਕਾਰ, ਅਗਿਆਨ ਦੂਰ ਹੋ ਜਾਂਦਾ ਹੈ। ਸਿਫਤ ਸਲਾਹ ਦੀ ਬਰਕਤ ਨਾਲ ਅੰਦਰ ਜੋਤ ਦਾ ਪ੍ਰਕਾਸ਼ ਹੋ ਜਾਂਦਾ ਹੈ, ਆਨੰਦ ਪ੍ਰਾਪਤ ਹੁੰਦਾ ਹੈ ਮਨੁੱਖ ਨੂੰ। ਮਹਾਰਾਜ ਨੇ ਦੱਸਿਆ ਵੀ ਰਾਗ ਗੁਜਰੀ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਵਾਰ, ਇਸ ਨੂੰ ਸਿਕੰਦਰ ਬਹਿਰਾਮ ਦੀ ਵਾਰ ਦੀ ਧੁਨ ਨਾਲ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ਼ਲੋਕ ਮਹੱਲਾ ਤੀਜਾ। ਸ਼ਲੋਕ ਗੁਰੂ ਅਮਰਦਾਸ ਜੀ ਦਾ ਹੈ। ਇਹ ਜਗਤ ਮਮਤਾ ਮੋਆ ਜੀਵਨ ਕੀ ਬਿਧ ਨਾਹੀ। ਵਾਹ, ਮਹਾਰਾਜ ਕਹਿੰਦੇ, ਇਹ ਜਗਤ ਅਣਪਤ ਇਹ ਚੀਜ਼ ਮੇਰੀ ਬਣ ਜਾਏ, ਇਹ ਜਗਤ ਅਣਪਤ ਇਹ ਚੀਜ਼ ਮੇਰੀ ਬਣ ਜਾਏ, ਇਹ ਚੀਜ਼ ਮੇਰੀ ਹੋ ਜਾਏ ਵਿੱਚ ਇਤਨਾ ਫਸਿਆ ਪਿਆ ਹੈ ਕਿ ਇਸ ਨੂੰ ਜਿਉਣ ਦੀ ਜਾਂਚ ਨਹੀਂ ਰਹੀ, ਕਮਲਾ ਹੋ ਗਿਆ। ਆਸਾ ਤ੍ਰਿਸ਼ਨਾ ਵਿੱਚ ਕਮਲਾ ਹੋ ਗਿਆ ਮਨੁੱਖ, ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ। ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਗੁਰ ਕੇ ਭਾਣੇ ਜੋ ਚੱਲੇ ਤਾਂ ਜੀਵਨ ਪਦਵੀ ਪਾਏ। ਜਿਹੜੇ ਮਨੁੱਖ ਸਤਿਗੁਰੂ ਦੇ ਕਹੇ ਤੇ ਤੁਰਦੇ ਹਨ, ਉਹ ਜੀਵਨ ਜੁਗਤ ਸਿੱਖ ਲੈਂਦੇ ਹਨ। ਉਹਨਾਂ ਦਾ ਲੋਭ ਲਾਲਚ ਕਮਲ ਲਹਿ ਜਾਂਦਾ ਮਨ ਤੋਂ। ਲੋਭ ਲਾਲਚ ਦਾ, ਵਹਿਮਾਂ ਭਰਮਾਂ ਦਾ, ਆਸਾ ਤ੍ਰਿਸ਼ਨਾ ਦਾ ਕਮਲ ਲਹਿ ਜਾਂਦਾ ਮਨੁੱਖ ਦੇ ਮਨ ਤੋਂ। ਮਹਾਰਾਜ ਕਹਿੰਦੇ ਕਿੰਨਾਂ ਦਾ? ਜਿਹੜੇ ਗੁਰ ਕੇ ਭਾਣੇ ਵਿੱਚ ਚੱਲਦੇ ਨੇ ਭਾਈ। ਜਿਹੜੇ ਮਨੁੱਖ ਸਤਿਗੁਰੂ ਦੇ ਕਹੇ ਤੇ ਤੁਰਦੇ ਹਨ, ਉਹ ਜੀਵਨ ਜੁਗਤ ਸਿੱਖ ਲੈਂਦੇ ਹਨ, ਜੀਵਨ ਨੂੰ ਜਿਉਣਾ ਆ ਜਾਂਦਾ ਉਹਨਾਂ ਨੂੰ, ਮਨੁੱਖੇ ਜਨਮ ਦਾ ਲਾਹਾ ਖੱਟ ਜਾਂਦੇ ਨੇ। ਜੋ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਚਿੱਤ ਜੋੜਦੇ ਹਨ, ਉਹ ਸਮਝੋ ਸਦਾ ਹੀ ਜਿਉਂਦੇ ਹਨ। ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਨੀ ਚਿਤ ਲਾਏ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਜੋ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਚਿੱਤ ਜੋੜਦੇ ਹਨ, ਉਹ ਸਮਝੋ ਸਦਾ ਹੀ ਜਿਉਂਦੇ ਹਨ। ਨਾਨਕ ਨਦਰੀ ਮਨ ਵਸੇ ਗੁਰਮੁਖ ਸਹਿਜ ਸਮਾਈ। ਹੇ ਨਾਨਕ, ਗੁਰੂ ਦੇ ਸਨਮੁਖ ਹੋਇਆਂ ਮਿਹਰ ਦਾ ਮਾਲਕ ਪ੍ਰਭੂ ਮਨ ਵਿੱਚ ਆ ਵਸਦਾ ਹੈ ਤੇ ਗੁਰਮੁਖ ਉਸ ਅਵਸਥਾ ਵਿੱਚ ਜਾ ਅੱਪੜਦੇ ਹਨ ਜਿੱਥੇ ਪਦਾਰਥਾਂ ਵੱਲ ਮਨ ਨਹੀਂ ਡੋਲਦਾ। ਗੁਰਮੁਖ ਉਸ ਅਵਸਥਾ ਵਿੱਚ ਜਾ ਅੱਪੜਦੇ ਹਨ ਜਿੱਥੇ ਪਦਾਰਥ ਦੇਖ ਕੇ ਮਨ ਡੋਲਦਾ ਨਹੀਂ, ਸਬਰ ਤੇ ਸੰਤੋਖੀ ਹੋ ਜਾਂਦਾ। ਮਹੱਲਾ ਤੀਜਾ। ਅੰਦਰ ਸੰਸਾ ਦੁੱਖ ਹੈ ਆਪੇ ਸਿਰ ਧੰਦੇ ਮਾਰ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚ ਤੋਖਲਾ ਤੇ ਕਲੇਸ਼ ਟਿਕਿਆ ਰਹਿੰਦਾ ਹੈ ਤੇ ਦੁਨੀਆ ਦੇ ਝਮੇਲਿਆਂ ਦਾ ਇਹ ਖਪਾਣਾ ਆਪਣੇ ਸਿਰ ਉੱਤੇ ਆਪ ਸਹੇੜਿਆ ਹੋਇਆ ਹੈ ਮਨੁੱਖ ਨੇ। ਪਰਮਾਤਮਾ ਨਹੀਂ ਕਿਸੇ ਨੂੰ ਵੀ ਤੰਗੀ ਦਿੰਦਾ ਭਾਈ, ਲਾਂਭੇ ਲੋਕ ਦਿੰਦੇ ਨੇ ਰੱਬ ਨੂੰ ਵੀ ਜੇ ਕੋਈ ਦੁੱਖ ਤਕਲੀਫ ਆ ਜੇ ਜਾਂ ਕੋਈ ਸੱਟ ਫੇਟ ਹੀ ਵੱਜ ਜੇ, ਅਸੀਂ ਰੱਬ ਦਾ ਪਤਾ ਨਹੀਂ ਕੀ ਵਿਗਾੜਿਆ, ਰੱਬ ਨੇ ਸਾਡੇ ਨਾਲ ਧੱਕਾ ਕਰਤਾ। ਨਹੀਂ ਭਾਈ, ਰੱਬ ਨਹੀਂ ਕਿਸੇ ਨਾਲ ਧੱਕਾ ਕਰਦਾ ਤੇ ਨਾ ਕਿਸੇ ਦਾ ਕੁਛ ਵਿਗਾੜਦਾ। ਉਹ ਤਾਂ ਤੇਰੇ ਕਰਮਾਂ ਦਾ ਫਲ ਹੁੰਦਾ ਹੈ, ਜੈਸਾ ਤੂੰ ਬੀਜਿਆ ਉਹੋ ਜਿਹਾ ਤੈਨੂੰ ਵੱਢਣਾ ਪੈਂਦਾ।